ਹਾਂਜੀ ਅਸਲਾਮੁਆਲੇਕਮ ਜੀ ਕੀ ਹਾਲ ਚਾਲ ਆਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਕਿ ਹਰਮਨ ਸੰਧੂ ਭਾਜੀ ਅਮਰੀਕਾ ਤੋਂ ਆਏ ਹੋਏ ਆ ਤੇ ਆਪਾਂ ਅੱਜ ਉਹਨਾਂ ਦੇ ਨਾਲ ਆ ਮਤਲਬ ਕੱਲ ਵੀ ਉਹਨਾਂ ਦੇ ਨਾਲ ਸੀ ਉਹਨਾਂ ਨੂੰ ਕੱਲ ਰਿਸੀਵ ਕੀਤਾ ਸੀ ਆਪਾਂ ਬਾਰਡਰ ਤੋਂ ਤੇ ਅੱਜ ਆਪਾਂ ਉਹਨਾਂ ਨੂੰ ਲੈ ਕੇ ਜਾਣਾ ਜੀ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਦੇ ਵਿੱਚ ਸਭ ਤੋਂ ਪਹਿਲਾਂ ਦੈਨ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਮਤਲਬ ਭਾਬੀ ਜੀ ਨੇ ਸ਼ੋਪਿੰਗ ਕਰਨੀ ਆ ਆਪਾਂ ਅੰਦਰੂਨ ਬਾਜ਼ਾਰ ਜਾਣਾ ਵਾ ਅੰਦਰੂਨ ਬਾਜ਼ਾਰ ਤੋਂ ਬਾਅਦ ਆਪਾਂ ਲਿਬਰਟੀ ਜਾਣਾ ਵਾ ਦਾਨ ਲਿਬਰਟੀ ਤੋਂ ਬਾਅਦ ਆਪਾਂ ਜਾਣਾ ਵਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਇੰਡੀਗੋ ਦਾ ਵਾ ਦੀ ਸ਼ਡਿਊਲ ਆ ਅੱਜ ਦਾ ਸ਼ਡਿਊਲ ਆ ਆਪਣਾ ਸਾਰਾ ਤੇ ਨਾਲ-ਨਾਲ ਰਹਿਣਾ ਤੁਸੀਂ ਜੁੜ ਕੇ ਠੀਕ ਆ ਤੇ ਆਜੋ ਆਪਾਂ ਮਿਲਦੇ ਆ ਸਭ ਤੋਂ ਪਹਿਲਾਂ ਕਾਨਫਰੰਸ ਤੇ ਲਓ ਜੀ ਆ ਗਿਆਂ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਤੇ ਲਓ ਵਾ ਜੀ ਵੇ ਵਧੀਆ ਬਾਜ਼ਾਰ ਲੱਗਾ ਹੋਇਆ ਹੈ ਨਾ ਬਹੁਤ ਮਜ਼ੇਦਾਰ ਆ ਜੀ ਹਾਂ ਗੁੱਡ ਨਿਜ਼ਾਮ ਆ ਤੁਹਾਨੂੰ ਅੱਗੇ-ਅੱਗੇ ਵਿਖਾਉਨੇ ਆ ਬਈ ਚੌਰੀਓ ਲਓ ਜੀ ਸਾਨੂੰ ਸਾਡਾ ਭਰਾ ਮਿਲ ਗਿਆ ਹਾਂ ਹਾਂ ਵਿਛੜਿਆ ਵਿਛੜਿਆ ਕੁੰਬ ਦੇ ਮੇਲੇ ਤਾਂ ਚੋਲੇ ਸਾਬ ਚਾਹ ਕਿਨੇ ਸ਼ਬੀਲ ਲਈ ਆ ਚਾਹ ਉਤੋਂ ਭਰਾਵਾ ਮੂਲੀ ਲੈਣਦੇ ਪੈ ਸ਼ਬੀਲ ਕਿਨੇ ਲਾਉਣੀ ਮੈਂ ਤਾਂ ਸੁਣਿਆ ਵੀ ਫਰੀਦ ਹੀ ਲੱਭੀ ਇੱਥੇ ਬੇਲੀ ਸੱਜਣ ਪਿਆ ਦਿੰਦੇ ਭਰਾ ਆਪਣੇ ਨ ਸਾਰੇ ਅੱਛਾ ਹੋ ਠੀਕ ਹੋ ਤਾਂ ਭਾਈ ਯਾਰਾ ਤਾਂ ਲੈ ਗਿਆ ਮਿਚਨਾ ਬਾਦ ਤੋਂ ਆਏ ਦੂਰ ਮਿਚਨਾ ਬਾਦ ਅੰਜ ਸ਼ਹਾਜ ਜੁਈਆ ਸਾਹਿਬ ਦੀ ਧਰਤੀ ਤੋਂ ਪੰਜਾਬੀ ਕਲਾਸ ਜਿਨ੍ਹਾਂ ਨੇ 40 ਸ਼ਬੀਲ ਲਾਈ ਆ। ਤੇ ਭਾਈ ਤੁਹਾਡੀ ਸ਼ਬੀਲ ਅੰਜਮ ਸਾਹਿਬ ਨੂੰ ਪੇਸ਼ ਕੀਤੀ ਗਈ ਹੈ। ਅੰਜਮ ਸਾਹਿਬ ਨੇ ਤੁਹਾਨੂੰ ਸ਼ਾਮ ਤੱਕ ਤੁਹਾਡੇ ਨਾਲ ਰਹਿਣਾ। ਅੰਜਮ ਸਾਹਿਬ ਪੰਜਾਬੀ ਦੇ ਹੰਜਮ ਸਾਹਿਬ ਬਹੁਤ ਸੋਹਣੇ ਲੱਗ ਰਹੇ ਆ ਅੱਜ ਤਾਂ ਯਕੀਨ ਮੰਨ। ਮੇਰੇ ਉਸਤਾਦਾਂ ਜਿਹੜਾ ਸਾਡੀ ਬੰਨੀ ਹੈ ਅਜੀਬੀ ਹੰਜਰਾ ਸਾਹਿਬ। ਕੀ ਬਾਤਾਂ ਰੌਣਕਾਂ ਪੂਰੀਆਂ ਲਗੀਆਂ। ਲੋ ਜੀ ਕਾਨਫਰੰਸ ਤੇ ਪਹੁੰਚੇ ਹਾਂ ਤਾਂ ਬਹੁਤ ਜ਼ਿਆਦਾ ਆਨੰਦ ਆ ਰਿਹਾ ਸਵਾਦ ਆ ਰਿਹਾ ਰੌਣਕਾਂ ਪਹਿਲੇ ਦਿਨ ਹੀ ਬਹੁਤ ਲੱਗੀਆਂ ਸਾਨੂੰ ਲੱਗਦਾ ਸੀ ਟਰਾਈਬਲ ਹੋ ਮਾਈਕ ਨੇੜੇ ਕਰ ਲੈਣਾ ਚੱਕ ਕੇ ਕੌਡੀ ਦੀ ਕਮੈਂਟਰੀ ਕਰਦਾ ਕਹਿੰਦਾ ਉਹਨਾਂ ਦਾ ਨਾ ਵੱਡਾ ਉਤਸ਼ਾਹ ਹੈ ਪੰਜਾਬੀਆਂ ਦਾ ਹਾਂ ਹਾਂ ਵੱਡਾ ਉਤਸ਼ਾਹ ਹੋ ਰਿਹਾ ਜੀ ਬਾਬਾ ਜੀ ਪੂਰਾ ਨਹੀਂ ਕਸਮੇ ਕਿੰਨਾ ਪੂਰੀ ਪੁੱਜੀ ਹੈ ਬੜੇ ਬੰਦੇ ਕਹਿੰਦੇ ਪਹਿਲੇ ਦਿਨ ਕੋਈ ਨਹੀਂ ਆਉਣਾ ਤਾਂ ਐਵੇਂ ਨਹੀਂ ਆਉਣਾ ਕਿੱਠ ਜਿੱਥੇ ਜਿੱਥੇ ਉਸਤਾਦੇ ਮਹਤਮਰ ਸਰੋਇਆ ਸਾਹਿਬ ਹੋਣ ਉੱਥੇ ਬੰਦਾ ਕਿਉਂ ਨਾ ਆਵੇ ਨਹੀਂ ਜਿੱਥੇ ਗੱਲ ਪੰਜਾਬੀ ਦੀ ਹੋਵੇ ਹਾਏ ਵੱਡੀ ਗੱਲ ਏ ਨਾ ਹਾਂ ਹਾਂ ਵੱਡੀ ਜਿਹੜੀ ਸਾਡੀ ਵੱਡੀ ਅਚੀਵਮੈਂਟ ਜਿਹੜੀ ਏ ਅਸੀਂ ਨੌਜਵਾਨੀ ਲਾਉਣੀ ਏ ਹਾਂ ਸਾਡਾ ਟਾਰਗੇਟ ਯੂਥ ਏ ਯੂਥ ਏ ਹਾਂ ਕਿਉਂਕਿ ਦਸ ਪਲਟਾਂ ਪਲਟਾਂ ਤਾਂ ਯੂਥ ਨੇ ਬਣਿਆ ਯੂਥ ਨੇ ਬਣਨਾ ਹਾਂ ਯੂਥ ਹੀ ਲਾਉਣੀ ਏ ਯੂਥ ਟਾਰਗੇਟ ਯੂਥ ਦੇ ਵਿੱਚ ਹੀ ਪੰਜਾਬੀ ਦਾ ਪ੍ਰਚਾਰ ਕਰਨਾ ਇਨਸ਼ਾਅੱਲਾ ਜੀ ਇਨਸ਼ਾਅੱਲਾ ਜੁੜਦੇ ਜੋੜ ਗਿਆ ਪੰਜਾਬੀ ਹੈ ਹਾਂਜੀ ਤਾਂ ਆਪਾਂ ਨਿਕਲੇ ਆਏ ਪੰਜਾਬੀ ਕਾਨਫਰੰਸ ਤੋਂ ਕਿਉਂਕਿ ਹਰਮਨ ਭਾਜੀ ਹੁਣਾਂ ਨੇ ਤਾਂ ਭਾਬੀ ਨੇ ਤਾਂ ਮੇਨ ਸ਼ਾਪਿੰਗ ਕਰਨੀ ਆ ਬਹੁਤ ਤੋੜ ਲੱਗੀ ਹੋਈ ਆ ਸੋ ਭਾਬੀ ਕਹਿੰਦੇ ਕਿ ਸ਼ਾਪਿੰਗ ਬਹੁਤ ਜ਼ਰੂਰੀ ਆ ਤਾਂ ਤੁਹਾਨੂੰ ਬੱਚੇ ਹੈ ਤੁਹਾਨੂੰ ਬਸ ਆਈਸਕ੍ਰੀਮ ਦੀ ਤੋੜ ਹੈ ਹੈ ਆਈਸਕ੍ਰੀਮ ਸਵਾਦ ਹੈ ਸਵਾਦ ਗੁੱਡ ਕਿਹੜਾ ਫਲੇਵਰ ਲਿਆ ਮੈਂ ਮੰਗ ਮੰਗ ਮੂਚੀ ਬੋਲ ਥੋੜਾ ਮੰਗੋ ਮੰਗੋ ਓ ਮਾਈ ਗੋਡ ਔਰ ਮੈਨੂੰ ਤਾਂ ਬਹੁਤਾ ਹੀ ਹੁੰਦਾ ਬਸ ਓ ਮਾਈ ਗੋਡੀ ਬਸ ਇੰਨਾ ਹੀ ਬੋਲਦਾ ਹੈ ਪਪੀ ਦੱਸੋ ਹੁਣ ਡਰਾਮੇ ਕਿਹੜੇ ਕਿਹੜੇ ਵੇਖਦੇ ਹੋ ਤੁਸੀਂ ਪਾਕਿਸਤਾਨ ਦੇ ਡਰਾਮੇ ਅਹ ਜਿਹੜਾ ਵੀ ਮੂਰੇ ਆ ਜਾਵੇ ਨਹੀਂ ਪਰ ਵੈਸੇ ਐਕਚੁਅਲ ਪਸੰਦ ਕਿਹੜਾ ਜਿੰਦਗੀ ਗੁਲਜ਼ਾਰ ਹੈ ਅੱਛਾ ਸਨਾ ਸਨਾ ਕਮਰ ਨਾ ਅਹ ਸਬਾ ਕਮਰ ਸਬਾ ਕਮਰ ਦੇ ਸਾਰੇ ਡਰਾਮੇ ਤੇ ਫਵਾਦ ਖਾਨ ਦੇ ਸਾਰੇ ਅੱਛਾ ਉਹ ਮੈਂ ਦੇਖ ਲਨੀ ਆ ਐਕਟਰ ਬਾਇ ਐਕਟਰ ਲਵ ਲਵ ਕੇ ਫਿਰ ਮੈਂ ਅੱਛਾ ਵਾਹ ਮਤਲਬ ਤੁਹਾਨੂੰ ਪਰਸਨਲੀ ਐਕਟਰ ਪਸੰਦ ਆ ਵੀ ਫਲਾں ਐਕਟਰ ਦੇ ਡਰਾਮੇ ਵੇਖਣੇ ਆ ਤੇ ਤੁਸੀਂ ਭਾਜੀ ਮੈਂ ਤਾਂ ਭਾਜੀ ਪੀਟੀਵੀ ਤੇ ਜਿੰਨੇ ਮੈਚ ਵੇਖ ਛੱਡੇ ਆ ਦੈਸ ਇਨਾਫ ਫਾਰ ਮੀ ਅੱਛਾ ਮਤਲਬ ਪਾਕਿਸਤਾਨ ਦੀ ਪੀਵੀ ਆਪਣਾ ਜਿਹੜਾ ਪੀਟੀਵੀ ਆਪਣਾ ਜਿਹੜਾ ਹਾਂ ਹਾਂ ਉੱਤੇ ਆਪਾਂ ਸਾਰੇ ਇੰਡੀਆ ਪਾਕਿਸਤਾਨ ਦੇ ਮੈਚ ਜਾਂ ਫਿਰ ਆਸਟ੍ਰੇਲੀਆ ਪਾਕਿਸਤਾਨ ਦੇ ਮੈਚ ਆਪਾਂ ਛੋਟੇ ਹੁੰਦੇ ਆ ਦੇਖਦੇ ਰਹੇ ਤਾਂ ਹੁਣ ਨਹੀਂ ਵੇਖਦੇ ਹੁਣ ਤਾਂ ਵੱਡੇ ਹੋ ਗਏ ਹੁਣ ਤਾਂ ਕੇਬਲ ਆਬੀ ਸ਼ੁਰੂ ਹਾਂ ਇਹ ਤਾਂ ਹੈ ਵੀਰ ਚੈਨਲ ਹੁੰਦੇ ਸੀ ਤੁਹਾਡੇ ਹਾਂ ਲੋ ਜ ਦਿੱਲੀ ਗੇਟ ਦਿੱਲੀ ਗੇਟ oh my god ਹਾਂਜੀ ਠੀਕ ਆ ਭਾਬੀ ਨਿਆਰਾ ਆ ਗਿਆ ਜੀ ਹੁਣ ਸਹੀ ਆ ਬਹੁਤ ਜਿਆਦਾ ਵਧੀਆ ਲੱਗ ਰਿਹਾ ਜੀ ਪੁਰਾਣੇ ਸ਼ਹਿਰ ਆ ਕੇ ਲੋਹਾਰ ਦਿੱਲੀ ਗੇਟ ਖੜੇ ਆ ਨਮਰਸ ਯੂ ਲਾਈਕ ਇਟ ਯਾ ਵੈਰੀ ਗੁੱਡ ਵਾਟਸ ਅ ਪੌਪ ਪਮ ਇਨ ਹੈ ਬਹੁਤ ਟ੍ਰੈਡੀਸ਼ਨਲ ਤੇ ਮੈਨੂੰ ਸਭ ਤੋਂ ਵਧੀਆ ਖੁਸ਼ੀ ਹੋਈ ਆ ਵੀ ਸਫਾਈ ਬਹੁਤ ਅੱਛਾ ਸਫਾਈ ਠੀਕ ਆ ਬਹੁਤ ਵਧੀਆ ਭਾਈ ਬਿਲਕੁਲ ਸਾਡੇ ਵਰਗੇ ਬਾਜ਼ਾਰ ਨੇ ਪਰ ਸਫਾਈ ਬਹੁਤ ਜ਼ਿਆਦਾ ਦਿੱਲੀ ਗੇਟ ਦੇ ਵਿੱਚ ਐਂਟਰ ਹੋ ਗਏ ਆ ਵਾਓ ਅੱਛਾ ਸਭ ਤੋਂ ਵਧੀਆ ਜਿਹੜੀ ਚੀਜ਼ ਮੈਨੂੰ ਲੱਗ ਰਹੀ ਨਾ ਇਹ ਲਾਈਕ ਚਲੀਨ ਥੋੜਾ ਥੋੜਾ ਨਾ ਬਹੁਤ ਹੋੜਾ ਬਹੁਤ ਜ਼ਿਆਦਾ ਹਾਂ ਯਾਰ ਮੈਂ ਕਲੀਨ ਐ ਐਕਸਟ੍ਰੀਮ ਕਲੀਨ ਆ ਹਾਂ ਨਹੀਂ ਕਲੀਨ ਤਾਂ ਹੈਗਾ ਭਾਬੀ ਜੀ ਮਤਲਬ ਵੀ ਸਕੂਨ ਆ ਥੋੜਾ ਹੈ ਨਾ ਫੜ ਲਓ ਫੜ ਲਓ ਪਿੱਛਾਟ ਆ ਹੈ ਨਾ ਚਾਚਾ ਪੋਣੀਆਂ ਵਿੱਚ ਹੀ ਹਨ ਨਹੀਂ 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 ਹੈ ਨਾ ਭਾਈ ਆ ਮੈਂ ਅੱਜ ਵੇਖਦਾ ਪਿਆ ਲਾਈਟ ਬੈਂਕ ਮਤਲਬ ਆ ਬੈਂਕ ਆ ਜੀ ਇਹ ਆ ਵਾਲੀ ਜਿਹੜੀ ਆ ਵਾਓ ਇਟਸ ਟੂ ਗੁੱਡ ਵਾਕੀ ਹੈ ਨਾ ਮੈਂ ਕਿਹਾ ਬੈਂਕ ਕਿੰਨੀ ਸੋਹਣੀ ਆ ਅਸੀਂ ਪਹੁੰਚੇ ਹੋਏ ਹਾਂ ਹੁਣ ਵਜ਼ੀਰ ਖਾਨ ਮਸਜਿਦ ਦੇ ਸਾਹਮਣੇ ਵਾਓ ਪਾਜੀ ਕਹਿੰਦੇ ਬਹੁਤ ਜ਼ਿਆਦਾ ਟਰੈਡੀਸ਼ਨਲ ਐਂਡ ਬਹੁਤ ਕਲਚਰਲ ਜੀ ਹੈ ਨਾ ਮਸਜਿਦ ਬਣੀ ਆ ਹੈ ਨਾ ਪਰ ਇੱਥੇ ਮਸਜਿਦ ਦੀ ਗੱਲ ਪਤਾ ਕੀ ਆ ਪਾਜੀ ਮਤਲਬ ਵੀ ਮਸਜਿਦ ਤੋਂ ਬਾਹਰ ਵੀ ਹਾਂਜੀ ਮਤਲਬ ਬਹੁਤ ਜ਼ਿਆਦਾ ਕਲਚਰਲ ਜਿਹੜੀਆਂ ਚੀਜ਼ਾਂ ਹਨਾ ਹਾਂਜੀ ਜਿਵੇਂ ਪੇਂਟਿੰਗਸ ਹੋ ਗਿਆ ਐਂਡ ਮਤਲਬ ਅਲੱਗ-ਅਲੱਗ ਉਹ ਬਹੁਤ ਵਧੀਆ ਵਾ ਕਾਕੇ ਛੋਟੀ ਏਟ ਲੱਗੀ ਪਈ ਆ ਹਾਂ ਇਹ ਬਹੁਤ ਪੁਰਾਣੀ ਹੈ ਨਾ ਪਾਜੀ ਤਾਂ ਕਰਕੇ ਕਹਿੰਦੇ ਨੂੰ ਹਾਂ ਬੋਲੇ ਉਹ ਪੁਰਾਣੀ ਇੱਟਾਂ ਇਹ ਜੀ ਆ ਜਿਹੜੇ ਆਰਟੀਕਲ ਲੱਗੇ ਹੋਏ ਵਜ਼ੀਰ ਮਸਜਿਦ ਦੇ ਬਾਹਰ ਇਹ ਇੱਕੋ ਇੱਕੋ ਆਰਟੀਕਲ ਨਾ ਦੂਜਾ ਨਾ ਬਣਨਾ ਤਾਂ ਨਾ ਉਹਨਾਂ ਨੇ ਬਣਾਇਆ ਕਿਉਂਕਿ ਇਹ ਆਰਟਿਸਟ ਦਾ ਮਤਲਬ ਡਿਜ਼ਾਈਨ ਕੀਤਾ ਹੋਇਆ ਕਾਲਜ ਜਿਹੜੇ ਕਾਲਜ ਦੇ ਆਰਟਿਸਟ ਨੇ ਉਹਨਾਂ ਦੇ ਡਿਜ਼ਾਈਨ ਕੀਤੇ ਹੋਏ ਨੇ ਤਾਂ ਤਾਂ ਕਰਕੇ ਇੱਕੋ ਇੱਕੋ ਹੀ ਆ ਜਿਹੜਾ ਕਿ ਹੈਗਾ ਪੱਲਾ ਆ ਅੱਛਾ ਲੈਣਾ ਹੀ ਲੈਣਾ ਓਕੇ ਪਰ ਸ਼ੋ ਵੀ ਬਹੁਤ ਵਧੀਆ ਟਰੈਡੀਸ਼ਨਲ ਟਾਈਪ ਆ ਆ ਜਿਹੜੀਆਂ ਸ਼ਾਲਾ ਇਹ ਮੁਗਲ ਮਨੀਚਰ ਓਕੇ ਜ਼ਰਾ ਪਲੀਜ਼ ਡਿਫਾਈਨ ਕਰ ਦਿਓ ਉੱਚੀ ਬੋਲ ਕੇ ਥੋੜਾ ਦੱਸ ਦਿਓ ਹਾਂ ਨਹੀਂ ਆ ਬਹੁਤ ਸੋਹਣੀ ਸ਼ਾਲਾਂ ਤਾਂ ਆ ਇੱਕ ਕਹਾਣੀ ਦਰਸਾਉਂਦੀ ਆ ਮਤਲਬ ਕਹਾਣੀ ਦੱਸਦੀ ਆ ਇਹ ਈ ਥੱਲੇ ਆ ਹਾਂ ਹਾਂ ਇੱਕ ਕਹਾਣੀ ਦੱਸਦੀ ਆ ਭਾਬੀ ਆ ਵੀ ਲਾਈਕ ਵੀ ਮਸਜਦ ਵਜ਼ੀਰ ਖਾਨ ਦੇ ਰਿਲੇਟਡ ਇਹ ਮੁਗਲ ਮਨੀਚਰ ਮੇ ਆ ਜਾਂਦਾ ਹੈ ਨਾ ਤੇ ਹਾਂ ਮੁਗਲਾਂ ਦੀਆਂ ਕਹਾਣੀਆਂ ਐਂ ਕਹਿ ਲਓ ਵੀ ਹੈਨਾ ਮੈਨੂੰ ਆ ਬਹੁਤ ਵਧੀਆ ਲੱਗੀ ਆ ਜਿਹੜਾ ਨਾ ਕੀਤਾ ਹੋਇਆ ਅੱਛਾ ਅੰਦਰ ਦਾ ਇਹ ਆ ਆਰਟਵਰਕ ਹੋਇਆ ਹੋਇਆ ਤਾਂ ਇਹ ਇੱਕੋ ਇੱਕੋ ਹੀ ਆ ਮੈਨਾਂ ਬਾਰ-ਬਾਰ ਦੱਸੀ ਜਾਨਾ ਜੋ ਇਹ ਬਣ ਗਿਆ ਇੱਕੋ ਜਾਂ ਦੂਜਾ ਨਹੀਂ ਬਣਨਾ ਲੋ ਜੀ ਇਸ ਟਾਈਮ ਪਹੁੰਚੇ ਆ ਗਲੀ ਸੁਰਜਨ ਸਿੰਘ ਆ ਸਟੂ ਬੰਦੇ ਲੋ ਜੀ ਉਸਮਾਨ ਦੀ ਬੈਠਕ ਆਮਦਿਤ ਨਾ ਦੇ ਲੜ ਲਗੇ ਮੇਰੇ ਇਥੋਂ ਦੇ ਗਮ ਪਰੇ ਰਹੇ ਕਿਆ ਸੋਣੀ ਦੁਕਾਨਾ ਕਿਆ ਸੋਹਣੀਆਂ ਸ਼ੈਵਾਂ ਵਾ ਅੱਛਾ ਇੱਥੇ ਨਾ ਇੱਕ ਇੱਕ ਪੀਸ ਹੀ ਮੋਸਟਲੀ ਜਿਆਦਾ ਚੀਜ਼ਾਂ ਦਾ ਹੋਣਾ ਵਾ ਮਤਲਬ ਇੰਟਿਕ ਆ ਹਨਾ ਇਹ ਸਾਰੀ ਜਿਹੜੀ ਨਾ ਇੰਟਿਕ ਹੈ ਹਾਂਜੀ ਬਾਬੀ ਜੀ ਹੁਣ ਬੋਲੋ ਸਿਕਿਉਰਟੀ ਦਾ ਕਿਦਾਂ ਤੁਹਾਨੂੰ ਲੱਗਾ ਨਿਜ਼ਾਮ ਮੈਨੂੰ ਬਹੁਤ ਸਪੈਸ਼ਲ ਫੀਲ ਹੋ ਰਿਹਾ ਵੀ ਉਹ ਸਾਨੂੰ ਇਸ ਤਰ੍ਹਾਂ ਰਸਤਾ ਦੇ ਰਹੇ ਮੈਨੂੰ ਪੂਰੀ ਜ਼ਿੰਦਗੀ ਚ ਨਹੀਂ ਇਦਾਂ ਰਸਤਾ ਕਿਸੇ ਨੇ ਮਤਲਬ ਦੁਆਇਆ ਮਤਲਬ ਇਦਾਂ ਹੁੰਦਾ ਨਾ ਲਾਈਕ ਅਗੇ ਪੁਲਿਸ ਸਾ ਸਿਕਿਉਰਟੀ ਅਸੋ ਸਾਡੇ ਪਾਕਿਸਤਾਨ ਦੀ ਤਾਂ ਬੜੀ ਵਧੀਆ ਮਤਲਬ ਇਹ ਕਹਿ ਸਕਦੇ ਹਾਂ ਕਿ ਸਿਕਿਉਰਟੀ ਉਹਨਾਂ ਨੇ ਦਿੱਤੀ ਹੋਈ ਆ ਤਾਂ ਬੜੀ ਰਿਸਪੈਕਟ ਬਹੁਤ ਸਿਹਰਦੇ ਲੱਗਿਆ ਹੈ ਮਿਹਨਤ ਕਰ ਰਹੇ ਨੇ ਉਹ ਚ ਵਧੀਆ ਗੱਲ ਆ ਪਰ ਮੈਨੂੰ ਸਪੈਸ਼ਲ ਵੀ ਨਾਲ-ਨਾਲ ਫੀਲ ਹੋ ਰਿਹਾ ਵੀ ਇਹ ਇਸ ਤਰ੍ਹਾਂ ਸਾਨੂੰ ਸੇਫਲੀ ਕੱਢ ਰਿਹਾ ਅੱਗੇ ਅਸੀਂ ਲੋਕਾਂ ਨੂੰ ਦੇਖ ਦਿੰਦੇ ਸੀ ਅੱਜ ਸਾਨੂੰ ਪੀਐਮ ਵਾਲੀ ਫੀਲ ਹੁੰਦੀ ਹੈ ਸੀਐਮ ਵਾਲੀ ਪੂਰੀ ਪੂਰੀ ਆ ਰਹੀ ਹੈ ਥੈਂਕ ਯੂ ਤੁਸੀਂ ਸਾਨੂੰ ਮੌਕਾ ਨਾ ਨਾ ਭੈਣ ਜੀ ਤੁਸੀਂ ਸਾਡੇ ਮਹਿਮਾਨ ਹੋ ਪਰੋਣੇ ਹੋ ਸੋ ਇਹ ਜਾ ਰਹੇ ਜੀ ਅਸੀਂ ਹੁਣ ਹੋਟਲ ਸਾਰੀਆਂ ਥਾਵਾਂ ਤੋਂ ਕੱਢਣ ਤੋਂ ਬਾਅਦ ਸੋ ਸਾਰੀਆਂ ਥਾਵਾਂ ਫਿਰਨ ਤੋਂ ਬਾਅਦ ਸ਼ਾਪਿੰਗ ਭੈਣ ਜੀ ਨੇ ਵਾਵਾ ਸਾਰੀ ਕਰ ਲਈ ਅੱਜ ਭਾਜੀ ਸਾਡੇ ਵਾਵਾ ਬੋਰ ਹੋ ਗਿਆ ਨਾ ਭਾਜੀ ਸ਼ਾਪਿੰਗ ਨਹੀਂ ਭਾਜੀ ਨੂੰ ਬਹੁਤੀ ਪਸੰਦ ਸੋ ਬਾਕੀ ਸ਼ਾਪਿੰਗ ਕਰਨ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ ਖਾਣਾ ਮੇਰਾ ਫੋਨ ਦੀ ਬੈਟਰੀ ਲੋ ਹੋ ਗਈ ਸੀ ਤਾਂ ਉੱਥੇ ਸਾਰੇ ਬੈਠਾ ਬੈਠੇ ਸੀ 30 35 ਜਣੇ ਜੱਥੇ ਵਾਲੇ ਵੀ ਉਹਨਾਂ ਨਾਲ ਵੀਡੀਓ ਨਹੀਂ ਬਣਾ ਸਕਿਆ ਕਿਉਂ ਕਿ ਮੇਰੇ ਫੋਨ ਦੀ ਬੈਟਰੀ ਲੋ ਗਈ ਸੀ ਫੋਨ ਮੇਰਾ ਬੰਦ ਹੋ ਗਿਆ ਤਾਂ ਹੁਣੇ ਓਨ ਹੋਇਆ ਤਾਂ ਹੁਣ ਅਸੀਂ ਹੋਟਲ ਜਾ ਰਹੇ ਆਂ ਵਾਪਸ ਸੋ ਉਮੀਦ ਕਰਦੇ ਆਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਮਤਲਬ ਸੋਹਣਾ ਲੱਗਾ ਹੋਊਗਾ ਤਾਂ ਮਿਲਦੇ ਆਂ ਅਗਲੇ ਵਲੌਗ 'ਚ ਤਾਂ ਅੱਲਾਹ